ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ ਤੇ ਬੱਕਰੀਆਂ ਦੀ ਮੰਡੀ ਲੱਗੀ ਹੋਈ ਹੈ ਇੱਥੇ। ਤੁਹਾਨੂੰ ਜਾਨਵਰ ਦਿਖਾਵਾਂਗੇ, ਬਹੁਤ ਸੋਹਣੇ ਸੋਹਣੇ ਜਾਨਵਰ ਜਿਹੜੇ ਬੀਟਲ, ਬਰਬਰੀ, ਦੇਸੀ ਪਹੁੰਚੇ ਹੋਏ ਨੇ। ਪੰਮਾ ਸੈਦੋਕੇ ਲਾਈਨ ਦੇ ਜਿਹੜੇ ਜਾਨਵਰ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਬਾਈਆਂ ਕੋਲੇ ਖੜੇ ਨੇਗੇ। ਤੁਹਾਨੂੰ ਸਪੈਸ਼ਲੀ ਬਰੀਡਰ ਵੀ ਦਿਖਾਵਾਂਗੇ ਤੇ ਗੱਲਬਾਤ ਕਰਾਂਗੇ ਜਾਨਵਰ ਵਾਲੇ ਵੀਰਾਂ ਨਾਲ। ਬਾਹਲਾ ਸਮਾਂ ਨਹੀਂ ਆਪਾਂ ਖਰਾਬ ਕਰਦੇ, ਆਓ ਮਿਲਦੇ ਹਾਂ।
ਹਾਂ, ਕੱਲਾ ਬੱਚੇ।
ਹਾਂਜੀ ਦੋਸਤੋ, ਇੱਧਰ ਇੱਕ ਵੀਰ ਨਾ ਬੀਟਲ ਨਸਲ ਦੇ ਜਿਹੜੇ ਜਾਨਵਰ ਲੈ ਕੇ ਪਹੁੰਚਿਆ ਹੋਇਆ, ਬਹੁਤ ਜ਼ਿਆਦਾ ਸੋਹਣੇ ਜਾਨਵਰ ਨੇ ਤੇ ਦੱਸੂਗਾ ਬਾਈ ਕੋਲੇ ਜਾਨਵਰ ਆਮ ਜਾਨਵਰ ਨਹੀਂ ਹੈਗੇ, ਮਤਲਬ ਵਧੀਆ ਨਾਮੀ ਜਾਨਵਰ ਨੇ ਸਾਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਜੀ?
ਉਹ ਹਾਂ ਜੀ, ਵਧੀਆ ਜੀ, ਬਸ ਠੀਕ ਠਾਕ।
ਤੇ ਬਾਈ ਕਿਹੜੇ ਕਿਹੜੇ ਜਿਹੜੇ ਜਾਨਵਰ ਆਪਾਂ ਇੱਥੇ ਲੈ ਕੇ ਪਹੁੰਚੇ ਹੋਏ ਆਂਗੇ ਇਹ?
ਬਾਈ ਆਪਾਂ ਦੋ ਲਾਈਨਾਂ ਤੇ ਮੇਨ ਕੰਮ ਕਰਦੇ ਆ, ਇੱਕ ਪੰਮਾ ਸੈਦੋਕੇ ਵਾਲੀ ਲਾਈਨ, ਇੱਕ ਸੰਨੀ ਗਿੱਲ ਕੀ ਰਣੀਆਂ ਵਾਲੇ ਦੀ।
ਠੀਕ ਆ ਜੀ, ਸੰਨੀ ਗਿੱਲ ਰਣੀਕੇ ਵਾਲੀ।
ਹਾਂ, ਜਿਹੜਾ ਆਪਣੇ ਕੋਲ ਜੈਡ ਬਲੈਕ ਬੱਚੇ ਆ, ਆਹ ਬਰੀਡਰ ਖੜਾ, ਇਹਦੇ ਬੱਚੇ ਆ।
ਅੱਛਾ, ਉਧਰ ਬਾਈ ਮਾੜਾ ਬਰੀਡਰ ਤੇ ਵੀ ਕੈਮਰਾ ਘੁਮਾ ਦੀ ਹਨਾ, ਪਿੱਛੇ ਬਾਈ ਮਾੜਾ ਜਿਹਾ ਦਿਖਾਇਓ ਬਰੀਡਰ ਤੇ।
ਹਾਂ ਹਾਂ
ਅੱਛਾ, ਇਹ ਬਰੀਡਰ ਆ ਜਿਹੜਾ
ਹਾਂ, ਇਹ ਸਨੀ ਆ, ਇਹ ਪੰਮਾ ਸੈਦੋਕੇ ਵਾਲੀ ਬਲੱਡ ਲਾਈਨ ਦਾ ਗਾ।
ਇਹ ਪੰਮਾ ਸੈਦੋਕੇ ਦੀ ਬਲੱਡ ਲਾਈਨ ਦਾ ਜਿਹੜਾ ਬਰੀਡਰ ਹੈਗਾ।
ਹਾਂ ਹਾਂ, ਡੱਬਾ ਬੱਚਾ।
ਠੀਕ ਆ ਬਾਈ।
ਇਹ ਸਾਰੇ ਆਪਾਂ ਇਹਦੇ ਬੱਚੇ ਲੈ ਕੇ ਆਂਦੇ ਆ। ਇਹ ਰਿਜ਼ਲਟ ਦਿਖਾਉਣ ਖਾਤਰ ਬੰਦੇ ਨੇ ਬੱਕਰੀ ਕ੍ਰਾਸ ਕਰਾਉਣੀ ਆ, ਬੱਚਾ ਛੋਟਾ ਲੈਣਾ ਹੈ, ਘਰੇ ਜਾ ਕੇ ਮਾਂ ਥੱਲੇ ਛੱਡ ਕੇ, ਆਪਣੇ ਘਰੇ ਮਾਵਾਂ ਵੀ ਆ ਪੂਰਾ। ਆਪਾਂ ਕਹਿੰਦੇ ਵੀ ਕੋਈ ਵੀ ਬੰਦੇ ਨੇ ਕਾਰੋਬਾਰ ਕਰਨਾ ਹੈ, ਪੱਕੇ ਬੰਦੇ ਨਾਲ ਜੁੜ ਕੇ ਕਰੋ।
ਮਤਲਬ ਪਿਓਰਿਟੀ ਤੇ ਕੰਮ ਕਰ ਰਹੇ ਆ ਆਪਾਂ, ਇਹ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ ਇਹਦੇ ਵਿੱਚ ਕੋਈ ਮਿਕਸਿੰਗ ਹੈਗੀ ਆ ਹਨਾ।
ਹਾਂ ਹਾਂ ਹਾਂ, ਨਹੀਂ ਨਹੀਂ, ਉਹ ਨਹੀਂ। ਹਾਂ, ਬਾਕੀ
ਠੀਕ ਆ ਜੀ। ਤੇ ਕਿਉਂਕਿ ਬਾਕੀ ਪੰਮਾ ਸੈਦੋਕੇ ਦੀ ਲਾਈਨ ਜਾਂ ਤੁਸੀਂ ਦੱਸ ਰਹੇ ਹੋ ਜਿਵੇਂ, ਤੇ ਇਹ ਤਾਂ ਕਾਫੀ ਜ਼ਿਆਦਾ ਮਸ਼ਹੂਰ ਨੇ ਉਦਾਂ ਹੀ ਹਨਾ।
ਹਾਂ ਜੀ, ਹਾਂਜੀ,
ਤੇ ਬਾਕੀ ਜਿਹੜਾ ਬਰੀਡਰ ਆ ਬਾਈ ਤੁਹਾਡੇ ਕੋਲ, ਤੁਸੀਂ ਊਂ ਜੇ ਕਿਸੇ ਨੇ ਬਰੀਡ ਕਰਵਾਉਣੀ ਹੋਵੇ ਬੱਕਰੀ ਉਹ ਵੀ ਕਰ ਦਿੰਦੇ ਹੋ?
ਹਾਂ ਹਾਂ ਵੀਰੇ, ਆਪਾਂ ਛੱਡਦੇ ਹਾਂ।
ਤੇ ਉਹਦੇ ਵਾਸਤੇ ਕੀ ਕੋਈ ਚਾਰਜ ਵਗੈਰਾ ਰੱਖੇ ਹੋਏ ਨੇ?
ਆਪਾਂ 2000 ਰੁਪਏ ਫੀਸ ਹੈ ਵੀਰੇ, ਜਮਾ ਜਾਇਜ਼ ਹੈ ਵੀ ਹਰੇਕ ਬੰਦਾ ਦੇ ਸਕੇ ਬਸ।
ਠੀਕ ਆ, ਠੀਕ ਆ ਜੀ।
ਹਾਂ, ਆਪਾਂ ਕਿਸੇ ਨੂੰ ਜਵਾਬ ਨਹੀਂ, ਜਦੋਂ ਮਰਜ਼ੀ ਬੰਦਾ ਬੱਕਰੀ ਤੰਦਰੁਸਤ ਹੋਵੇ, ਬੱਚਾ ਨਾ ਸਿੱਟਿਆ ਹੋਵੇ, ਬਿਮਾਰ ਨਾ ਹੋਵੇ, ਉਹ ਬੰਦਾ ਕ੍ਰਾਸ ਕਰਾ ਸਕਦਾ।
ਕ੍ਰਾਸ ਕਰਵਾ ਸਕਦਾ ਗਾ।
ਹਾਂ, ਦੋਨੇ ਬੱਕਰੇ ਰਿਜ਼ਲਟ ਆਪਦੇ ਦੀ।
ਇਹ ਪੰਮਾ ਸੈਦੋਕੇ ਦੀ ਲਾਈਨ ਦਾ ਦੱਸਿਆ ਨਾ ਜੀ, ਪੰਮਾ ਸੈਦੋਕੇ ਦੀ ਲਾਈਨ ਦਾ ਜਿਹੜਾ ਬਰੀਡਰ ਆ ਬਾਈਆਂ ਕੋਲੇ, ਜੇ ਕਿਸੇ ਨੇ ਵੀ ਮੀਟ ਕਰਵਾਉਣੀ ਆ ਬੱਕਰੀ,
ਹਾਂ, ਪੰਮਾ ਸੈਦੋਕੇ ਲੈਣ। ਮਾਂ ਇਹਦੇ ਘਰੇ ਖੜੀ ਹੈ, ਭੈਣਾਂ ਸਾਰਾ ਪੂਰਾ ਆਪਣੇ ਕੋਲੇ ਖਾਨਦਾਨ ਹੈ, ਕੋਈ ਇਕੱਲਾ ਬਰੀਡਰ ਨਹੀਂ।
ਆਹ ਮਗਰ ਜਾਨੀ ਕਿ ਜਿਹੜਾ ਬੈਕਗਰਾਉਂਡ ਆ ਉਹ ਹੈਗਾ ਗਾ, ਵੀ ਮਤਲਬ ਜੇ ਕਿਸੇ ਨੇ ਜਾਂਚ ਕਰਨੀ ਉਹਦੀ ਪਿਓਰਿਟੀ ਦੀ ਵੀ, ਬਾਕੀ ਉੱਥੋਂ ਦਾ ਹੈਗਾ ਇਹ ਹਨਾ।
ਹਾਂ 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 ਹਾਂ, ਬਾਕੀ ਹੁਣ ਆਹ ਦੇਖੋ ਵੀਰੇ, ਹੁਣ ਆਹ ਪੱਠਾਂ ਗਾ, ਪੱਠ ਦਾ ਤੇ ਹੁਣ ਇਹਨਾਂ ਦਾ 35 35 ਕਿਲੋ weight 3-3 ਮਹੀਨਿਆਂ ਦੀਆਂ ਪੱਠਾਂ ਦਾ ਹੋਇਆ ਪਿਆ।
ਠੀਕ ਆ ਜੀ। ਇਹ 3-3 ਮਹੀਨਿਆਂ ਦੀਆਂ ਪੱਠਾਂ ਨੇ ਜਿਹੜੀਆਂ, ਤੇ ਜਿਹੜੀਆਂ ਇਹ ਕਾਲੀਆਂ ਨੇਗੀਆਂ ਇਹ।
ਹਾਂ, 3-3 ਮਹੀਨਿਆਂ ਦੀਆਂ ਪੱਠਾਂ ਇਹ। ਇਹ ਛੋਟੇ ਆ ਇਹਨਾਂ 'ਚ ਬੱਕਰੇ ਛੋਟੇ ਆ, ਪੱਠਾਂ ਵੱਡੀਆਂ, ਕਿਉਂਕਿ ਇਹਨਾਂ ਨਾਲ ਦੇ ਬੱਚੇ ਸੇਲ ਹੋ ਗਏ ਪੱਠਾਂ ਨਾਲ ਦੇ ਤਾਂ।
ਠੀਕ ਆ।
ਜਿਹੜੇ ਬੱਕਰੇ ਬਸ ਇਹ 2-2 1.5-1.5 ਮਹੀਨੇ ਦੇ ਹੀ ਆ। ਹਾਂ
ਹੁਣ ਜੇ ਕਿਸੇ ਨੇ ਤੁਹਾਡੇ ਤੋਂ ਇਹ ਖਰੀਦਣੇ ਹੁਣ ਤੁਸੀਂ ਸੇਲ ਕਰਦੇ ਹੋ ਜੀ?
ਹਾਂ ਹਾਂ, ਕਰ ਦਿੰਦੇ ਆ ਵੀਰੇ।
ਤੇ ਬਾਕੀ ਰੇਟ ਦਾ ਜੇ ਤੁਸੀਂ ਚਲੋ ਕੱਲੇ ਕੱਲੇ ਦਾ ਨਹੀਂ ਦੱਸਣਾ ਤਾਂ ਵੀ ਸਟਾਰਟਿੰਗ ਕਿੱਥੋਂ ਜੇ ਹੋ ਜਾਂਦੀ ਆਪਣੇ ਕੋਲ?
ਸਟਾਰਟਿੰਗ ਵੀਰੇ ਆਪਣਾ 15,000 ਤੋਂ ਲੈ ਕੇ 25 30 ਵਿੱਚੋਂ 40,000 ਰੁਪਏ ਤੱਕ ਵੀ ਬੱਚੇ ਵਿਕੇ।
ਬਾਕੀ ਅੱਗੇ ਪਿਓਰਟੀ ਦੇ ਹਿਸਾਬ ਤੇ ਵੀ ਕਿੰਨਾ ਕੁ ਪਿਓਰ ਜਿਹੜਾ ਬੱਚਾ ਹੈਗਾ ਗਾ ਹਨਾ, ਤੇ ਉਸ ਹਿਸਾਬ ਨਾਲ ਜਿਹੜਾ ਮਿਲ ਜੂਗਾ ਤੁਹਾਨੂੰ ਜਾਨਵਰ।
ਹਾਂ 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 ਹਾਂ
ਤੇ ਬਾਈ ਜੇ ਕਿਸੇ ਨੇ ਵੀ ਤੁਹਾਡੇ ਤੋਂ ਖਰੀਦਣੇ ਨੇ ਜਾਨਵਰ ਤਾਂ ਉਹਨਾਂ ਦਾ ਆਪਣਾ ਤੁਹਾਡਾ ਫੋਨ ਨੰਬਰ ਜਿਹੜਾ ਵੀਡੀਓ ਦੇ ਵਿੱਚ ਸ਼ੇਅਰ ਕਰ ਦਿਓ ਹਨਾ।
ਹਾਂ, ਆਪਣਾ ਵੀਰੇ ਮੋਬਾਈਲ ਨੰਬਰ ਹੈਗਾ 94177 61145। ਆਪਣਾ ਸਿੰਘ ਗੋਟ ਫਾਰਮ ਦੇ ਨਾਮ ਤੇ ਫਾਰਮ ਹੈਗਾ।
ਸਿੰਘ ਗੋਟ ਫਾਰਮ ਜੀ, ਪਿੰਡ ਭਾਗੀ ਬਾਂਦਰਾ ਬਾਈ, ਪਿੰਡ ਭਾਗੀ ਬਾਂਦਰਾ।
ਹਾਂਜੀ ਹਾਂਜੀ, ਆਪਣੇ ਵੀਡੀਓ ਦੇ ਵਿੱਚ ਕਾਰਡ ਦੀ।
ਕਾਰਡ ਦਿਖਾ ਦਿੰਨੇ ਆ ਕਿਸੇ ਨੂੰ।
ਇਹ ਬਾਈਆਂ ਦਾ ਜਿਹੜਾ ਗੋਟ ਫਾਰਮ ਦਾ ਜਿਹੜਾ ਵਿਜ਼ਿਟਿੰਗ ਕਾਰਡ ਹੈਗਾ, ਸਿੰਘ ਗੋਟ ਫਾਰਮ, ਪਿੰਡ ਭਾਗੀ ਬਾਂਦਰ, ਫੋਨ ਨੰਬਰ 95179 ਅੱਛਾ, 94 ਵਾਲਾ ਜੀ।
94। ਹਾਂਜੀ।
9417761145 ਫੋਨ ਨੰਬਰ ਆ। ਜੇ ਕਿਸੇ ਨੇ ਆਪਣੀ ਜਿਹੜੀ ਬੀਟਲ ਨਸਲ ਦੀ ਬੱਕਰੀ ਆ ਕੋਈ ਮੀਟ ਕਰਵਾਉਣੀ ਆ ਤਾਂ ਪੰਮਾ ਸੈਦੋਕੇ ਦੀ ਲਾਈਨ ਦਾ ਜਿਹੜਾ ਬਾਈਆਂ ਕੋਲੇ ਬਰੀਡਰ ਹੈਗਾਗਾ, ਤੁਸੀਂ ਮੀਟ ਵੀ ਕਰਵਾ ਸਕਦੇ ਹੋ ਤੇ ਬਾਕੀ ਖਰੀਦਣ ਵੇਚਣ ਦਾ ਕੰਮ ਬਾਈਆਂ ਦਾ ਹੈਗਾ, ਤੁਸੀਂ ਸੰਪਰਕ ਕਰ ਸਕਦੇ ਹੋਗੇ।
ਹਾਂ, ਬਾਕੀ ਕੋਈ ਵੀ ਕੋਈ ਹੋਰ ਵੀ ਕੋਈ ਕਿਸੇ ਦਾ ਪਸ਼ੂ ਬਿਮਾਰ ਆ ਜਾਂ ਕੁਛ ਆ, ਪੁੱਛਣਾ ਦੱਸਣਾ, ਜਦੋਂ ਮਰਜ਼ੀ ਬੰਦਾ ਫੋਨ ਕਰ ਲੇ।
ਇੱਕ ਬਾਈ ਇਹਨਾਂ ਦੀ ਕੋਈ ਪਿਓਰਟੀ ਦਾ ਕੋਈ ਕਿੱਥੋਂ ਪਤਾ ਲੱਗਦਾ ਵੀ ਇਹ ਕਿਵੇਂ ਪਿਓਰ ਆਗਾ ਬੀਟਲ ਜਾਂ ਕਿਵੇਂ, ਕੋਈ ਦੱਸ ਸਕਦੇ ਮਾੜਾ ਮੋਟਾ ਆਪਣੇ ਦਰਸ਼ਕਾਂ ਨੂੰ?
ਵੀਰੇ ਸਭ ਤੋਂ ਦੇਖਾ ਬੱਕਰੀ ਦੇ ਵਿੱਚ ਮੇਨ ਤਾਂ ਕੰਮ ਹੈਗਾ weight ਦਾ, ਮੀਟ ਦਾ।
ਠੀਕ ਆ।
ਲਾਸਟ ਤੇ ਇਹ ਡਬਲ ਹੱਡੀ ਦੇ ਵਿੱਚ ਆ ਸਾਰੇ ਬੱਚੇ। ਤੇ ਹੁਣ ਇਹ ਦੁੱਧ ਵਾਲਿਆਂ ਪੱਠਾਂ ਦੀ ਝੋਲੀ ਦੇਖੋ ਸਭ ਦੀ, ਹੁਣ ਆ ਤੁਸੀਂ ਚੱਕ ਕੇ ਦੇਖੋ weight ਤੁਹਾਨੂੰ ਬੱਚੇ ਦਾ 3 ਮਹੀਨੇ ਦਾ, ਇੱਥੇ ਮੰਡੀ 'ਚ ਹੋਰ ਵੀ ਬੱਚੇ ਹੋਣਗੇ।
ਠੀਕ ਆ ਜੀ। ਠੀਕ ਆ, ਠੀਕ ਆ ਜੀ।
ਹੁਣ ਇਹ ਬੱਕਰੀਆਂ ਜਦੋਂ ਜਵਾਨ ਹੋਣ ਤੱਕ ਕੁਆਂਟਲ ਕੁਆਂਟਲ weight ਲੈ ਜਾਂਦੀਆਂ।
ਅੱਛਾ ਜੀ।
ਬੱਕਰੇ ਡੇਢ ਡੇਢ ਕੁਆਂਟਲ ਵਜਨ ਕਰ ਜਾਂਦੇ।
ਠੀਕ ਆ ਬਾਈ।
ਹਾਂ, ਕਿਉਂਕਿ ਬਰੀਡ ਕੋਈ ਵੀ ਅਕਸਰ ਨੂੰ ਬੱਕਰੀ ਦਾ ਤਾਂ ਜੇ ਮੀਟ ਹੋਊਗਾ, ਵਜਨ ਹੋਊਗਾ, ਫੇਰ ਹੀ ਗੱਲ ਬਣਨੀ।
ਫੇਰ ਹੀ ਵਿਕਦੀ ਹੈਗੀ ਹਨਾ, ਕੱਦ ਕਾਠ ਦੀ ਸੋਹਣੀ ਹੁੰਦੀ ਆ।
ਹਾਂ। ਹਾਂ ਜੀ।
ਸੋ ਦੋਸਤੋ, ਕਿਸੇ ਵੀਰ ਨੇ ਜਾਨਵਰ ਖਰੀਦਣੇ ਵੇਚਣੇ ਤਾਂ ਬਾਈਆਂ ਨਾਲ ਜਿਹੜੇ ਸੰਪਰਕ ਕਰ ਲਿਓ।
ਹਾਂ,
ਕਿਹੜਾ ਜੀ? ਦਿਖਾ ਦਿਓ।
ਆਵੇ ਹੁਣ ਆਵੇ ਦੇਖੋ ਇਹਦਾ ਵੇਟ ਚਾ ਕੇ ਦੇਖੋ, ਮਹੀਨੇ ਸਵਾ ਮਹੀਨੇ ਦੀ ਪੱਠ ਆ ਜੇ ਸਿੰਗੀ ਆਉਣ ਨਹੀਂ ਹਾਂ, ਨਾਲੇ ਪੱਠ ਹੈ।
ਠੀਕ ਆ, ਬਰਾਬਰ ਨੂੰ ਖਿੱਚਦੀ ਆ ਨਾ ਪੱਠ।
ਹਾਂ, ਇਹ ਡਬਲ ਹੱਡੀ ਜਾਵੇ ਹੁਣ, ਹੱਡ ਗੋਡੇ ਮੋਟੇ।
ਠੀਕ ਆ ਜੀ।
ਹਾਂ ਹਾਂ, ਇਹ ਰਣੀਕੇ, ਹਾਂ ਜੀ।
ਇਹ ਰਣੀਕੇ ਦੀ ਲਾਈਨ ਦੱਸਿਆ ਸੀ ਨਾ ਜੀ, ਤੇ ਉਹ ਪੰਮਾ ਸੈਦੋਕੇ ਦੀ ਲਾਈਨ ਦੱਸਿਆ।
ਹਾਂ,
ਉਹ ਬੱਚਾ ਵੀ ਕਾਲੇ ਦਾ। ਤੇ ਦੋਵੇਂ ਨਾਮੀ ਜਾਣੀ ਕਿ ਬਰੀਡਰ ਹੈਗੇ ਨੇਗੇ ਜਾਂ ਤੁਸੀਂ ਕਹ ਲਓ ਬਾਈਆਂ ਦੇ ਫਾਰਮ ਹੈਗੇ ਨੇ ਜਿਹੜਿਆਂ ਦੇ ਜਾਨਵਰ ਨੇਗੇ ਇਹ, ਤੁਸੀਂ ਸੰਪਰਕ ਕਰਕੇ ਇਹਨਾਂ ਤੋਂ ਜਾਨਵਰ ਖਰੀਦ ਸਕਦੇ ਹੋ।
ਹਾਂ ਹਾਂ ਜੀ।
ਫੋਨ ਨੰਬਰ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਜੀ। ਤੇ ਆਓ ਦੋਸਤੋ, ਮਿਲਦੇ ਹਾਂ ਅੱਗੇ, ਤੁਹਾਨੂੰ ਦਿਖਾਉਣੇ ਆ ਹੋਰ ਮੰਡੀ ਦੇ ਉੱਪਰ ਜਾਨਵਰ ਪਹੁੰਚੇ ਹੋਏ ਨੇ ਜਿਹੜੇ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ। ਹਾਂਜੀ ਦੋਸਤੋ, ਮੰਡੀ ਦੇ ਉੱਪਰ ਇੱਧਰ ਬਾਈ ਹੋਰੇ ਨਾ ਬਰਬਰੀ ਨਸਲ ਦੇ ਬਹੁਤ ਸਾਰੇ ਜਾਨਵਰ ਜਿਹੜੇ ਲੈ ਕੇ ਪਹੁੰਚੇ ਹੋਏ ਨੇਗੇ। ਆਪਾਂ ਨੂੰ ਪੂਰੀ ਜਾਨਵਰਾਂ ਦੀ ਜਿਹੜੀ ਡਿਟੇਲ ਜਾਣਕਾਰੀ ਦੇਣਗੇ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਾਂ ਕਿਹੜੀ ਜਗ੍ਹਾ ਤੋਂ ਪਹੁੰਚੇ ਆ?
ਆਪਾਂ ਨਵੇਂ ਪਿੰਡ ਤੋਂ ਪਹੁੰਚੇ ਜੀ, ਫਤਿਹਗੜ੍ਹ ਨੌ ਬਾਦ ਆ।
ਠੀਕ ਆ, ਠੀਕ ਆ ਜੀ। ਸਭ ਤੋਂ ਪਹਿਲਾਂ ਤਾਂ ਇਹ ਮੰਡੀ ਦਾ ਜਿਹੜਾ ਅੱਜ ਤੁਹਾਨੂੰ ਦੱਸ ਰਹੇ ਹਾਂਗੇ, ਜਿਵੇਂ ਕਿ ਤਲਵੰਡੀ ਸਾਬੋ ਦੇ ਵਿੱਚ ਮੰਡੀ ਜਿਹੜੀ ਨਵੀਂ ਸਟਾਰਟ ਹੋਈ ਹੈਗੀ, ਉੱਥੇ ਬਾਈ ਹੋਰੇ ਜਾਨਵਰ। ਬਾਈ ਕਿਹੜੇ ਕਿਹੜੇ ਜਾਨਵਰ ਨੇ ਜਿਹੜੇ ਤੁਹਾਡੇ ਕੋਲੇ ਅੱਜ ਇੱਥੇ ਮਤਲਬ ਸੇਲ ਵਾਸਤੇ ਲੈ ਕੇ ਆਏ ਹੋ?
ਹਾਂ, ਬਰਬਰੀ ਦੇ ਹੈ ਜੀ, ਆ ਬੱਚੇ ਆ ਬਰਬਰੀ ਦੇ।
ਅੱਛਾ ਜੀ, ਥੋੜਾ ਬਹੁਤਾ ਇਹਨਾਂ ਦੇ ਰੇਟ ਬਾਰੇ ਦੱਸ ਸਕਦੇ ਹੋ ਜੀ?
ਹਾਂਜੀ। ਹਾਂ।
ਜਿਵੇਂ ਉਧਰ ਪਿੰਜਰੇ ਦੇ ਵਿੱਚ ਜਾਨਵਰ ਨੇਗੇ ਉਹ ਆਪਣੇ, ਤੇ ਕੀ ਰੇਟ ਦੇ ਨੇਗੇ ਉਹ?
ਉਹ 10-15 ਹਜ਼ਾਰ ਤੋਂ ਸ਼ੁਰੂ ਹੈ ਜੀ, 10 15।
ਕਿੰਨੇ ਕਿੰਨੇ ਮਹੀਨਿਆਂ ਦੇ ਨੇਗੇ?
ਉਹ 2-2 3-3 ਮਹੀਨੇ ਦੀਆਂ ਪੱਠਾਂ ਜੀ।
2-2 3-3 ਮਹੀਨਿਆਂ ਦੀਆਂ ਪੱਠਾਂ।
ਹਾਂਜੀ।
ਤੇ ਕਿਹੜੇ ਬਰੀਡਰ ਤੋਂ ਮਤਲਬ ਤੁਸੀਂ ਇਹ ਕਰਵਾਉਣੇ ਹੁੰਦੇ ਹੋ ਬਰੀਡ?
ਇਹ ਆਪਣੇ ਘਰ ਦਾ ਹੀ ਹੈ ਜੀ, ਆਹ ਸ਼ੇਰੂ ਬੱਕਰਾ।
ਕੋਈ ਹੁਣ ਇਸ ਟਾਈਮ ਜਿਹੜੀ ਸੇਲ ਵਾਸਤੇ ਵੱਡੀ ਬੱਕਰੀ ਜਿਹੜੀ ਕੋਈ ਗੱਭਣ ਹੋਵੇ ਕਿਸੇ ਦੇ ਖਰੀਦਣ ਵਾਲੀ, ਉਹ ਹੈ ਆਪਣੇ ਕੋਲੇ?
ਨਹੀਂ, ਹੁਣ ਤਾਂ ਹੈ ਨਹੀਂ ਇਸ ਟਾਈਮ ਜੀ।
ਗੱਭਣ ਨਹੀਂ ਹੈਗੀ ਕੋਈ ਵੀ, ਸੂਈਆਂ ਹੋਈਆਂ ਨੇ ਸਾਰੀਆਂ।
ਨਾ, ਹਾਂ ਹਾਂ, 10ਵੇਂ ਮਹੀਨੇ ਸੂਣੀਆਂ ਜੀ ਬਸ ਬੱਕਰੀਆਂ।
ਤੇ ਇਹਨਾਂ 'ਚ ਸੂਈਆਂ ਹੋਈਆਂ ਕਿੰਨੇ ਕਿੰਨੇ ਚਿਰ ਦੀਆਂ ਨੇ ਇਹ?
ਇਹ 2-2 3-3 ਮਹੀਨਿਆਂ ਦੇ ਬੱਚੇ ਵਿਕ ਗਏ ਜੀ ਅੱਧੇ ਤਾਂ, ਆਹ ਦੋ ਤਿੰਨ ਰਹਿ ਗਏ ਬਸ।
ਠੀਕ ਆ। ਇਹ ਕੋਈ ਇਸ ਤਰ੍ਹਾਂ ਹੈ ਵੀ ਮਤਲਬ ਜਿਵੇਂ ਉਹ ਬੱਕਰੀ ਸੇਲ ਕਰਦੇ ਆਪਾਂ ਉਹਦੇ ਨਾਲ ਪੱਠਾਂ ਹੋਣ?
ਨਹੀਂ, ਐਸ ਹੁਣ ਤਾਂ ਹੈ ਨਹੀਂ, ਆਪਾਂ ਬੱਚੇ ਵੇਚਦੇ ਹਾਂ ਜੀ ਜ਼ਿਆਦਾਤਰ।
ਅੱਛਾ, ਬੱਚੇ ਵੇਚਦੇ ਹੋ, ਮਤਲਬ ਬਰੀਡ ਤਿਆਰ ਕਰਕੇ ਜਿਹੜੀ ਬਰੀਡ ਨੂੰ ਵੇਚ ਅੱਗੇ ਸੇਲ ਕਰਦੇ ਹੋ?
ਹਾਂਜੀ ਹਾਂਜੀ।
ਤੇ ਇਹ ਤੁਹਾਡਾ ਬਰੀਡਰ ਆ ਗਿਆ?
ਹਾਂਜੀ ਹਾਂਜੀ।
ਜੇ ਕਿਸੇ ਹੋਰ ਨੇ ਮੀਟ ਕਰਵਾਉਣੀ ਹੋਵੇ ਤੁਹਾਡੇ ਕੋਲੇ ਬੱਕਰੀ ਤਾਂ?
ਹਾਂਜੀ, ਛੱਡ ਦਿੰਦੇ।
ਸਰਵਿਸ ਦਿੰਦੇ, ਛੱਡ ਦਿੰਦੇ ਹੋ। ਉਹਦੇ ਕੋਈ ਚਾਰਜ ਵਗੈਰਾ ਵੀ ਲੈਂਦੇ ਹੋ?
ਹਾਂਜੀ ਹਾਂਜੀ।
ਕਿੰਨਾ ਕੁ ਚਾਰਜ ਕਰਦੇ ਹੋ?
2000 ਆ ਜੀ।
2000 ਚਾਰਜ ਕਰਦੇ ਹੋ।
ਹਾਂਜੀ।
ਠੀਕ ਆ ਬਾਈ। ਤੇ ਬਾਕੀ ਜੇ ਇਹਨਾਂ ਨੂੰ ਤੁਹਾਡੇ ਨਾਲ ਸੇਲ ਆਪਣਾ ਕਿਸੇ ਨੇ ਖਰੀਦਣੇ ਨੇਗੇ ਤਾਂ ਕੰਟੈਕਟ ਨੰਬਰ, ਤੁਹਾਡੀ ਜਿਹੜੀ ਲੋਕੇਸ਼ਨ ਆ ਉਹ ਸ਼ੇਅਰ ਕਰ ਦਿਓ ਬਾਈ।
ਹਾਂਜੀ ਹਾਂਜੀ।
ਫੋਨ ਨੰਬਰ ਬੋਲ ਦਿਓ।
8 ਲੱਖ 21 50 ਜੀ ਨੰਬਰ ਆਪਣਾ।
ਠੀਕ ਆ।
8 9 5 0 21 50।
ਠੀਕ ਆ ਬਾਈ, ਤੇ ਪਿੰਡ ਨਵਾਂ ਪਿੰਡ?
ਹਾਂਜੀ, ਨਵਾਂ ਪਿੰਡ।
ਸੋ ਕਿਸੇ ਵੀ ਵੀਰ ਨੇ ਜੇ ਬਰਬਰੀ ਨਸਲ ਦੇ ਵਧੀਆ ਜਾਨਵਰ ਖਰੀਦਣੇ ਨੇਗੇ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦਾਗਾ। ਫੜੀ ਬਾਈ ਇਹਨੂੰ, ਬੱਚੇ ਨੂੰ ਦਿਖਾ ਵੀਰ। ਹੋਰ ਜਿਹੜੇ ਮੰਡੀ ਦੇ ਉੱਪਰ ਆਪਣੇ ਬੀਟਲ ਨਸਲ ਦੇ ਤੇ ਥੋੜੇ ਮਿਕਸ ਜਿਹੜੇ ਜਾਨਵਰ ਇਹਨਾਂ ਕੋਲੇ ਆਏ ਹੋਏ ਨੇਗੇ ਤੇ ਤੁਹਾਨੂੰ ਦੱਸਦੇ ਨੇਗੇ ਬਾਈ। ਬਾਈ, ਕੀ ਕੀ ਰੇਟ ਦੇ ਜਾਨਵਰ ਆਪਣੇ ਕੋਲ ਜਿਹੜੇ ਪਹੁੰਚੇ ਹੋਏ ਨੇ?
ਆਪਣੇ ਕੋਲ ਆਗਾ 70,000 ਦਾ ਜੀ।
70,000 ਦਾ। ਕਿਹੜਾ ਗਾ ਜੀ ਇਹ?
ਦੋ ਦੰਦ ਜੀ।
ਬੀਟਲ।
ਦੋ ਦੰਦ ਹੋ ਗਏ ਆਪਣੇ।
ਕਿੰਨੇ ਹੋ ਗਏ ਜੀ?
ਦੋ ਦੰਦ ਆ ਬਈ।
ਦੋ ਦੰਦ ਆ ਬੀਟਲ ਨਸਲ ਦਾ।
ਅੱਠ ਦੰਦ ਕਰੂਗਾ।
ਠੀਕ ਆ, ਅੱਠ ਦੰਦ ਕਰੂ। ਕੱਦ ਕੁੱਦ ਬਹੁਤ ਆ ਹਨਾ ਬਾਈ ਇਹਦਾ?
ਹਾਂ ਬਈ।
ਤੇ ਕਿੰਨੀ ਇਹਦੀ ਡਿਮਾਂਡ ਕੀ ਦੱਸਿਆ ਤੁਸੀਂ?
70,000 ਰੁਪਏ ਬਈ।
70,000 ਇਹਦੀ ਡਿਮਾਂਡ ਆ। ਬਾਕੀ ਜੇ ਕੋਈ ਮਾਨਤਾਨ ਦੀ ਗੱਲ ਆ ਤਾਂ ਮੌਕੇ ਤੇ ਹੋ ਜੂ। ਬਾਕੀ ਖੜਾ ਹੋਗਾ, ਤੁਸੀਂ ਕੱਦ ਕਾਠ ਬਣੀ ਦਿਖਾ ਦਿਓ ਬਾਈ ਜਾਨਵਰ। ਪੂਰਾ ਘੈਂਟ ਆ, ਬੰਦੇ ਦੇ ਅੱਧੋ ਟੱਪਦਾਗਾ ਹਨਾ?
ਹਾਂ ਬਈ, 1.5 ਸਾਲ ਦਾ ਹੈ ਬਈ।
1.5 ਸਾਲ ਦਾ ਹੋ ਗਿਆ ਬਾਈ। ਠੀਕ ਆ ਜੀ। ਤੇ ਇੱਧਰ ਇਹ ਜਾਨਵਰ ਜਿਹੜੇ ਦੋਨੇ ਖੜੇ ਨੇ ਬਾਈ, ਇਹਨਾਂ ਦਾ ਕੋਈ?
ਇਹਨਾਂ ਦਾ ਦੇ ਦਾਂਗੇ ਵੀ, ਪੜਤੇ ਨਾਲ ਦੇ ਦਾਂਗੇ।
ਅੱਛਾ, ਬਾਕੀ ਮੌਕੇ ਤੇ ਕਰੋਗੇ ਮੁੱਲ ਵਾੜੀ ਜਿਹੜੀ ਹੈਗੀ ਆ ਹਨਾ। ਤਾਂ ਆਪਣਾ ਜਿਹੜਾ ਫੋਨ ਨੰਬਰ ਤੇ ਐਡਰੈਸ ਆ ਜਿਹੜਾ ਵੀਡੀਓ ਦੇ ਵਿੱਚ ਸ਼ੇਅਰ ਕਰ ਦਿਓ ਜੀ।
9464655402।
ਠੀਕ ਆ, ਇਹ ਬਾਈਆਂ ਦਾ ਜਿਹੜਾ ਫੋਨ ਨੰਬਰ ਆ, ਤੁਸੀਂ ਇਹਦੇ ਉੱਤੇ ਸੰਪਰਕ ਕਰਕੇ, ਤਲਵੰਡੀ ਸਾਬੋ ਤੋਂ ਬਾਈ ਲੋਕਲ ਹੀ ਦੱਸਿਆ ਸੀ ਨਾ ਤੁਸੀਂ?
ਹਾਂਜੀ।
ਤਲਵੰਡੀ ਸਾਬੋ ਤੋਂ ਬਾਈ ਲੋਕਲ ਹੀ ਹੈਗੇ ਨੇਗੇ ਤੇ ਇਹਨਾਂ ਦੇ ਕੋਲੇ ਤੁਸੀਂ ਆ ਕੇ ਜਿਹੜੇ ਜਾਨਵਰ ਇਹ ਖਰੀਦ ਸਕਦੇ ਹੋ। ਫੋਨ ਨੰਬਰ ਤੇ ਸੰਪਰਕ ਕਰਕੇ ਜਿਹੜੀ ਵੀ ਜਾਣਕਾਰੀ ਲੈਣੀ ਆ ਉਹ ਤੁਸੀਂ ਲੈ ਸਕਦੇ ਹੋ ਜੀ। ਜੀ ਦੋਸਤੋ, ਇੱਧਰ ਇੱਕ ਵੀਰ ਹੋਰ ਆਪਣਾ ਜਿਹੜਾ ਜਾਨਵਰ ਲੈ ਕੇ ਮੰਡੀ ਦੇ ਉੱਪਰ ਪਹੁੰਚਿਆ ਹੋਇਆ ਹੈਗਾ। ਤੁਹਾਨੂੰ ਜਾਨਵਰ ਦਿਖਾਉਣੇ ਆ, ਬਰਬਰੀ ਨਸਲ ਦੇ ਜਿਹੜੇ ਜਾਨਵਰ ਨੇ ਬਹੁਤ ਸੋਹਣੇ। ਇੱਧਰ ਬਾਈ ਕੈਮਰਾ ਘੁਮਾ ਦੇ ਹਨਾ ਇੱਕ ਵਾਰੀ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ, ਕੀ ਕੀ ਰੇਟ ਦੇ ਜਿਹੜੇ ਜਾਨਵਰ ਆਪਾਂ ਲੈ ਕੇ ਪਹੁੰਚੇ ਹੋਏ ਆ?
ਬਈ ਉਹ ਤਾਂ ਬੱਕਰਾ ਹੀ ਖੀਰਾ।
ਖੀਰਾ ਬੱਕਰਾ ਆ ਗਿਆ ਜੀ, ਠੀਕ ਆ।
ਹਾਂ ਜੀ, ਚਿੱਟੀਆਂ ਦਾ।
ਹੂੰ ਹੂੰ
ਉਹਦਾ ਹੈਗਾ ਜੀ 15,000 ਕੀਮਤ।
15,000 ਰੁਪਏ ਕੀਮਤ ਡਿਮਾਂਡ ਜਿਹੜੀ।
ਹਾਂ ਜੀ।
ਤੇ ਇਦੋਂ ਬਾਅਦ ਇਹ ਆ ਗਈ ਜੀ?
ਆਹ ਬੱਕਰੀ ਹੈਗੀ 20-20,000 ਦੀਆਂ ਜੀ ਤਿੰਨੇ।
ਇਹ ਤਿੰਨੇ?
ਤਿੰਨੇ ਜੀ, ਹਾਂ।
ਸਿੰਗ ਦੇਖ ਸਕਦੇ ਹੋ ਬਾਈ ਤੁਸੀਂ, ਉਹ ਸਿੰਗ ਦਿਖਾ ਦੇ ਬਾਈ ਮਾੜਾ ਜਿਹਾ ਨੇੜੇ ਕਰਕੇ ਕੈਮਰਾ। ਸਿੰਗ ਬਹੁਤ ਸੋਹਣੇ ਲੱਗਦੇ ਨੇ ਮੈਨੂੰ ਤਾਂ ਦੇਖ, ਕਿਉਂਕਿ ਵਿੱਚ ਪਤਾ ਕੀ ਆ, ਘੋਨੇ ਜਾਨਵਰ ਜ਼ਿਆਦਾਤਰ ਹਾਂ, ਜਿਹੜੀ ਆਪਾਂ ਜ਼ਿਆਦਾ ਡਿਮਾਂਡ ਆ ਜਿਹੜੀ ਆਪਾਂ ਘੋਨੇ ਦੀ ਖਰ ਕਰਦੇ ਆ, ਆਪਣੇ ਕਸਟਮਰ ਵੀ ਜਿੰਨੇ ਕਰਦੇ ਨੇ ਜ਼ਿਆਦਾਤਰ, ਪਰ ਕੀ ਆ, ਸਿੰਗਾਂ ਵਾਲੇ ਜਾਨਵਰ ਵੀ ਬਹੁਤ ਸੋਹਣੇ ਰੱਖਦੇ ਨੇਗੇ ਇਹਦਾ।
ਇਹ ਬਰਬਰੀ ਦੇ ਆ ਜੀ ਐਂ ਸਿੰਗ।
ਬਾਕੀ ਜਿਹੜਾ ਇਹ ਹੈਗਾ ਬਾਈ ਇਹ ਜਾਨਵਰ?
ਹਾਂ ਜੀ, ਇਹ ਪੱਠ ਹੈ ਜੀ ਖੀਰੀ।
ਖੀਰੀ ਪਾਠਾ। ਕਿੰਨੇ ਚਿਰ ਦੀ ਆ ਬਾਈ ਇਹ?
ਇਹ ਹੋ ਗਈ 9 ਮਹੀਨਿਆਂ ਦੀ ਹੋ ਗਈ ਜੀ।
9 ਮਹੀਨਿਆਂ ਦੀ।
ਹਾਂ ਜੀ।
ਠੀਕ ਆ।
ਤੇ ਇਹਦੀ ਕੀ ਡਿਮਾਂਡ ਆ?
ਇਹਦੀ 12,000 ਰੁਪਏ ਜੀ।
12,000।
ਹਾਂ ਜੀ।
ਤੇ ਇੱਧਰ ਜਿਹੜੀ ਇਹ ਬੈਠਾ ਹੈਗਾ ਆਪਣੇ?
ਆ ਬੈਠੀ 15,000 ਜੀ। ਉਹਦਾ 20 ਹੈ ਜੀ ਪਰਲੇ।
15,000 ਦੀ ਡਿਮਾਂਡ ਆ। ਇਹ ਕਿੰਨੇ ਚਿਰ ਦੀ ਹੈਗੀ?
ਇਹ ਤਾਂ ਹੋ ਗਈ 6 ਦੰਦ ਹੋ ਗਈ ਜੀ।
6 ਦੰਦ ਹੋ ਗਈ। ਤੇ ਉਹ ਵਾਲੀ, ਉਹ ਮਗਰਲੀ 6 ਦੰਦ ਹੋ ਗਈ।
ਹਾਂ ਜੀ, ਉਹ ਵੀ 6 ਦੰਦ ਹੈ ਜੀ। ਹਾਂ ਜੀ, ਉਹ ਵੀ 6 ਦੰਦ ਹੈ ਜੀ।
ਉਹ ਕਿਹੜੀ ਲਾਲ ਗਲਦਾਰ ਬਾਈ ਦੀ ਕਿ ਹੋਰ ਆ?
ਲਾਲ ਗਲਦਾਰ ਜੀ।
ਲਾਲ ਗਲਦਾਰ ਆ।
ਹਾਂ ਜੀ, ਆਹ ਕਾਲੀ ਗਲਦਾਰ ਹੈ।
ਤੇ ਇੱਕ ਇੱਧਰ ਕਾਲੀ ਗਲਦਾਰ ਆ ਬੈਠੀ ਜਿਹੜੀ।
ਇਹ ਬਾਬੇ ਦੀ ਹੈ ਬੀਟਲ।
ਅੱਛਾ, ਬਾਬੇ ਦੀ।
ਹਾਂ ਜੀ।
ਠੀਕ ਆ, ਇਹਦੀ ਕੋਈ ਡਿਮਾਂਡ ਦਾ ਹੈ ਆਪਣੇ ਹਿਸਾਬ 'ਚ?
ਨਹੀਂ, ਇਹਦਾ ਕੁਛ ਨਹੀਂ ਦੱਸਿਆ ਜੀ ਬਾਬੇ ਨੇ।
ਇਹਦਾ ਆਪਣੇ ਹਿਸਾਬ 'ਚ ਨਹੀਂ। ਠੀਕ ਆ।
ਹਾਂ ਜੀ।
ਇੱਕ ਵਾਰੀ ਆਹ ਜਾਨਵਰਾਂ ਤੇ ਬਾਈ ਕੈਮਰਾ ਫੇਰ ਘੁਮਾ ਦੇ। ਬਾਈ ਕੋਲੇ ਜਿਹੜੇ ਜਾਨਵਰ ਖੜੇ ਨੇ, ਤੁਹਾਨੂੰ ਸੰਪਰਕ ਨੰਬਰ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਆ। ਜੇ ਕਿਸੇ ਨੇ ਵੀ ਖਰੀਦਣੇ ਆ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ, ਆਪਣਾ ਸੰਪਰਕ ਨੰਬਰ ਬੋਲ ਦਿਓ।
94170 26915 ਜੀ।
ਪਿੰਡ ਕਿਹੜਾ ਬਾਈ?
ਤਲਵੰਡੀ ਸਾਬੋ ਜੀ।
ਪਿੰਡ ਤਲਵੰਡੀ ਸਾਬੋ। ਬਾਈ ਨੇ ਫੋਨ ਨੰਬਰ ਆਪਣਾ ਵੀਡੀਓ ਦੇ ਵਿੱਚ ਸ਼ੇਅਰ ਕਰਤਾ। ਜੇ ਕਿਸੇ ਨੇ ਕੋਈ ਵੀ ਜਾਨਵਰ ਖਰੀਦਣਾ ਤਾਂ ਜਰੂਰ ਸੰਪਰਕ ਕਰਿਓ।
ਹਾਂ ਜੀ।
ਬਹੁਤ ਸੋਹਣੇ ਜਿਹੜੇ ਜਾਨਵਰ ਨੇ। ਬਾਕੀ ਬਾਈ ਨੇ ਜਿਹੜਾ ਡਿਟੇਲ 'ਚ ਵਧੀਆ ਦੱਸਿਆਗਾ ਹਨਾ, ਜਾਣਕਾਰੀ ਦਿੱਤੀ ਹੈ ਜਾਨਵਰਾਂ ਦੀ। ਰੇਟ ਵਗੈਰਾ ਦਾ ਕੋਈ ਵੀ ਮਤਲਬ ਉਹ ਨਹੀਂ ਕਹਿੰਦੇ ਜਿਵੇਂ ਰੱਖਿਆ ਹੈਗਾ।
ਹਾਂ ਜੀ। ਨਹੀਂ ਨਹੀਂ।
ਤੇ ਆਓ ਦੋਸਤੋ, ਮਿਲਦੇ ਆ, ਬਾਕੀ ਹੋਰ ਦਿਖਾਉਣੇ ਆ ਮੰਡੀ ਦੇ ਵਿੱਚ ਕਾਫੀ ਜ਼ਿਆਦਾ ਜਾਨਵਰ ਜਿਹੜੇ। ਹਾਂਜੀ ਦੋਸਤੋ, ਇੱਧਰ ਬਾਪੂ ਜੀ ਜਿਹੜੇ ਬਰਬਰੀ ਨਸਲ ਦੇ ਜਾਨਵਰ ਲੈ ਕੇ ਪਹੁੰਚੇ ਹੋਏ ਨੇ ਮੰਡੀ ਦੇ ਉੱਪਰ, ਗੱਲਬਾਤ ਕਰਦੇ ਆ, ਨਾਲੇ ਤੁਹਾਨੂੰ ਰੇਟ ਦੀ ਵੀ ਦੇਵਾਂਗੇ ਜਾਣਕਾਰੀ। ਬਾਕੀ ਤੁਸੀਂ ਬਾਪੂ ਜੀ ਨੂੰ ਪਛਾਣ ਹੀ ਲਿਆ ਹੋਣਾ, ਆਪਾਂ ਕਾਫੀ ਮੰਡੀਆਂ ਦੇ ਉੱਪਰ ਜਿਹੜੀ ਇਹਨਾਂ ਦੀ ਵੀਡੀਓ ਪਾ ਚੁੱਕੇ ਆ ਪਹਿਲਾਂ, ਭਾਗੀ ਬਾਂਦਰ ਜਾਂ ਹੋਰ ਸਾਰੀਆਂ ਮੰਡੀਆਂ ਦੇ ਉੱਪਰ ਮਿਲਦੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਬਾਪੂ ਜੀ, ਕਿਹੜੇ ਕਿਹੜੇ ਜਾਨਵਰ ਲੈ ਕੇ ਪਹੁੰਚੇ ਹੋਏ ਹੋ?
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰੀ ਸੰਗਤ ਨੂੰ, ਚੈਨਲ ਦੇਖਣ ਵਾਲਿਆਂ ਭਰਾਵਾਂ ਨੂੰ ਸਭ ਨੂੰ, ਤੇ ਤੁਹਾਡੇ ਧੰਨਵਾਦ ਚੈਨਲ ਦਾ। ਤੇ ਧੰਨਵਾਦ ਅੱਜ ਪਹਿਲੇ ਦਿਨ ਜਿਹੜੀ ਮੰਡੀ ਲੱਗਦੀ ਹੈ ਮਾਹੀ ਨੰਗਲ ਵਾਲੇ ਮਾਣੇ ਹੋਰਾਂ ਦੀ, ਜਿੱਥੇ ਟਰੈਕਟਰਾਂ ਦੀ ਮੰਡੀ ਲੱਗਦੀ ਹੈ ਤਲਵੰਡੀ ਸਾਬੋ ਦੇ ਵਿੱਚ, ਆਪਣੇ ਰਵਿਦਾਸ ਚੌਕ ਦੇ ਵਿੱਚ, ਜਿਹੜਾ ਸਰਦੂਲਗੜ੍ਹ ਨੂੰ ਰੋਡ ਜਾਂਦਾ ਉਹਦੇ ਉੱਤੇ।
ਹਾਂ, ਤਲਵੰਡੀ ਸਾਬੋ ਜੀ। ਠੀਕ ਹੈ ਜੀ।
ਇਹ ਅੱਜ ਮੰਡੀ ਨਵੀਂ ਪਹਿਲੇ ਦਿਨ ਚਾਲੂ ਹੋਈ ਹੈ ਤੇ ਪਹਿਲੇ ਦਿਨ ਹੀ ਮਾਲ ਬਹੁਤ ਆ ਗਿਆ।
ਹਾਂ, ਬਹੁਤ ਪਹੁੰਚਿਆ ਜੀ, ਇਕੱਠ ਬਹੁਤ ਹੋ ਗਿਆ ਨਾ।
ਤੇ ਕਿਉਂ ਲੋਕਾਂ ਨੂੰ ਮਤਲਬ ਇਹ ਹੈ ਵੀ ਇੱਥੇ ਚਾਰ ਚੁਫੇਰੇ ਚੌਂਕ ਪੈ ਗਿਆ, ਸੌਖਾ ਹੈ।
ਅੱਛਾ ਹੈਗਾ, ਬਾਕੀ ਦਿਸਦੀ ਹੈ ਜੀ ਮੰਡੀ ਹਨਾ, ਲੋਕੇਸ਼ਨ ਸਹੀ ਹੈਗੀ ਜਮਾ ਰੋਡ ਦੇ ਉੱਪਰ।
ਹਾਂ, ਮੰਡੀ ਦੇਖੋ 40 ਦਾ ਤੰਬੂ ਲੱਗੇ ਪਏ ਨੇ ਹੁਣ ਅੱਜ, ਪਾਣੀ ਦਾ, ਚਾਹ ਦਾ ਸਾਰਾ ਅਰੇਂਜਮੈਂਟ ਫੁੱਲ ਹੈ ਬੰਦਿਆਂ ਦਾ, ਲੰਗਰ ਦਾ।
ਹੂੰ ਹੂੰ ਠੀਕ ਹੈ ਜੀ।
ਤੇ ਇਹ ਹੁਣ ਜਿਹੜੀ ਗੱਲ ਕਰਦੇ ਹੋ ਤੁਸੀਂ ਉਹ ਦੱਸੋ।
ਗੱਲ ਕਰਦੇ ਹਾਂ ਆਪਾਂ ਉਧਰੋਂ ਪਾਸੋਂ ਜਾਨਵਰ ਸਾਈਡ ਤੋਂ ਦੱਸਣ ਲੱਗ ਜੂ ਜੀ ਆਪਣੇ। ਉਹ ਜਿਹੜੀ ਪਹਿਲੀ ਬੱਕਰੀ ਹੈਗੀ, ਉਹ ਕਿਹੜੀ ਹੈਗੀ?
ਹਾਂਜੀ, ਉਹ ਬਰਬਰੀ ਹੈ ਜੀ, ਆਹ ਉਹਦੀ ਪੱਠ ਹੈ।
ਇਹ ਉਹਦੀ ਪੱਠ ਹੈਗੀ।
ਹਾਂਜੀ,
ਤੇ ਕਿੰਨੇ ਚਿਰ ਦੀ ਹੈ ਜੀ ਪੱਠ ਇਹ?
ਉਹ 2 ਮਹੀਨਿਆਂ ਦੀ ਪੱਠ ਹੈਗੀ, 3.5 ਮਹੀਨਿਆਂ ਦੀ।
ਤੇ ਕੀ ਰੇਟ ਹੈ ਇਹਦਾ?
ਇਹਦਾ ਹੈਗਾ ਜੀ 15,000 ਰੁਪਇਆ ਦੋਨਾਂ ਮਾਵਾਂ ਧੀਆਂ ਦਾ।
15। ਦੋਨੇ ਮਾਵਾਂ ਧੀਆਂ ਦਾ। ਠੀਕ ਆ।
ਹਾਂ, ਇਹਦਾ ਹੈਗਾ 7000 ਰੁਪਇਆ।
ਤੇ ਇਹ ਕਿੰਨੇ ਚਿਰ ਦਾ ਹੈਗਾ ਜੀ ਜਾਨਵਰ?
ਇਹ ਹੈਗੀ 4 ਮਹੀਨਿਆਂ ਦੀ ਪੱਠ।
4 ਮਹੀਨਿਆਂ ਦੀ ਪੱਠ ਆ।
ਹਾਂਜੀ, ਆ ਗਈਆਂ ਜੀ 9 9, ਮਤਲਬ 8 8 9 9 ਮਹੀਨਿਆਂ ਦੀਆਂ ਖੀਰੀਆਂ ਪੱਠਾਂ ਦੋਨੇ, ਦੋਨੇ ਗਰੰਟਡ ਗੱਭਣ ਮਹੀਨੇ ਮਹੀਨੇ ਦੀਆਂ।
ਠੀਕ ਆ, ਠੀਕ ਆ ਜੀ। ਮਹੀਨੇ ਮਹੀਨੇ ਦੀਆਂ ਗਰੰਟਡ ਗੱਭਣ ਨਹੀਂ ਹੈ ਖੀਰੀਆਂ ਪੱਠਾਂ ਦੋਨੇ।
ਹਾਂਜੀ ਹਾਂਜੀ, ਮੁੱਲ ਇਹਨਾਂ ਦਾ ਹੈਗਾ ਜੀ 15 15,000
ਤੇ ਮੁੱਲ ਕੀ ਹੈ ਜੀ ਇਹਨਾਂ ਦਾ? ਠੀਕ ਆ, 15,000 ਇੱਕ ਦਾ ਗਾ, ਇੱਕ ਦਾ 15,000 ਰੁਪਇਆ, ਜੋੜੇ ਦਾ 30,000 ਮੁੱਲ ਹੈਗਾ।
ਇੱਕ ਦਾ, ਦੋਨਾਂ ਦਾ ਜੋੜੇ ਦਾ 30,000 ਹੈ ਜੀ। ਸਿਰਾ ਬਸ ਇਹ ਪੱਠਾਂ ਉਹ ਤੁਹਾਡੇ ਚੈਨਲ ਰਾਹੀਂ ਹੋ ਜਾਊਗਾ ਜੀ, ਜਿਹੜਾ ਆਊਗਾ।
ਬਾਕੀ ਜਿਹੜਾ ਮਾਨਤਾਨ ਹੋ ਜਾਊਗਾ ਜੀ ਮੌਕੇ ਤੇ। ਠੀਕ ਆ, ਤੇ ਅੱਗੇ ਆ ਜਾਓ ਜੀ ਆਪਣੇ ਇੱਧਰ।
ਇਹ ਆ ਗਈ ਜੀ ਮਹੀਨੇ ਦੀ ਗਰੰਟਡ ਨਹੀਂ ਕਹਿ ਸਕਦੇ, ਬੱਚੇ ਦੇ ਕੱਲ ਦੇਤੇ ਦੋਨੇ ਪੱਠ ਬੱਕਰਾ ਸੀਗੇ।
ਠੀਕ ਆ,
ਮਹੀਨੇ ਦੀ ਗੱਭਣ ਕਹਿ ਕੇ ਦਿੱਤੀ ਆ ਅਗਲੇ ਨੇ।
ਠੀਕ ਆ, ਮਤਲਬ ਤੁਸੀਂ ਖਰੀਦੀ ਆ, ਗਰੰਟਡ ਨਹੀਂ ਆਪਾਂ ਕਹਿ ਸਕਦੇ ਮਹੀਨੇ ਦੀ ਗੱਭਣ।
ਖਰੀਦੀ ਹੈ। ਇਹ ਕੱਲ ਹੀ ਆਈ ਆਪਣੇ, ਇਹ ਆਪਣੇ ਕੋਲੇ ਕੱਲ ਹੀ ਆਈ ਹੈ ਜੀ।
ਠੀਕ ਆ, ਠੀਕ ਆ।
ਹਾਂ ਜੀ, ਆਪਣੇ ਕੋਲੇ ਪਹਿਲਾਂ ਦੀ ਇਹ 2 ਮਹੀਨਿਆਂ ਦੀ, ਬੱਚੇ ਇਹਦੇ ਵੇਚਤੇ ਲਾਲ ਗਾਨੀ ਵਾਲੀ।
ਲਾਲ ਗਾਨੀ ਵਾਲੀ ਹੈ।
ਹਾਂਜੀ, ਇਹ ਮਤਲਬ 2 ਮਹੀਨਿਆਂ ਦੀ ਗਰੰਟਡ ਗੱਭਣ ਹੈ।
ਇਹ ਗਰੰਟਡ ਗੱਭਣ, ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਹੈਗਾ ਜੀ 11,000।
ਤੇ ਇਹਦਾ ਮੁੱਲ? ਰਹਿ ਗਿਆ ਸੀ ਨਾ, ਇਹਦਾ ਵੀ 11,000 ਆ।
ਇਹਦਾ ਵੀ 11 ਜੀ।
ਬਾਕੀ ਜੇ ਕਿਸੇ ਨੇ ਲੈਣੀ ਆ ਤਾਂ ਆਪਣੀ ਤਸੱਲੀ ਦੇ ਉੱਪਰ ਤੁਸੀਂ ਇਹਨੂੰ ਖਰੀਦ ਸਕਦੇ ਹੋ।
ਫਰੀਸ ਗੱਭਣ ਹੈ।
ਮਹੀਨੇ ਦੀ ਗੱਭਣ ਆ ਇਹ, ਪਰ ਬਾਪੂ ਜੀ ਕਹਿੰਦੇ ਵੀ ਗਰੰਟਡ ਨਹੀਂ ਹੈਗੇ, ਅਸੀਂ ਗਰੰਟਡ ਕਹਿ ਕੇ ਨਹੀਂ ਇਹ ਦੇ ਤੇ ਅੱਗੇ ਆ ਗਈ ਜਿਹੜੀ ਬੱਕਰੀ ਬੀਟਲ।
ਹਾਂ, ਬੱਕਰੀ ਹੈ ਆ, ਬੀਟਲ ਹੈ ਜੀ। ਇਹ ਜੀ 5-4 ਦਿਨ ਲੈਂਦੀ ਆ ਸੂਣ ਦੇ। ਦੋ ਦੰਦ ਪੱਠ ਹੈ, ਦੂਜੇ ਸੂਏ ਸੂਊਗੀ, ਚੌਕ ਦੇ ਦੰਦ ਕੱਢਦੀ ਹੈ।
ਠੀਕ ਆ, ਦੂਜੇ ਸੂਏ। ਤੇ ਇਹਦਾ ਕੀ ਮੁੱਲ ਆ?
ਇਹਦਾ ਮੁੱਲ ਹੈਗਾ ਜੀ 28,000।
28,000 ਮੁੱਲ ਆ।
ਹਾਂਜੀ, ਤੇ ਤੁਹਾਡੇ ਚੈਨਲ ਰਾਹੀਂ ਹੋ ਜੂਗਾ, ਜਿਵੇਂ ਆਖੋਗੇ ਮੈਂ ਕਰ ਦਿਆਂਗੇ।
ਬਾਕੀ ਮਾਨਤਾਨ ਜਿਹੜਾ ਤੁਹਾਡਾ ਮੌਕੇ ਤੇ ਹੋ ਜਾਊਗਾ। ਠੀਕ ਆ ਜੀ, ਤੇ ਆਪਣਾ ਫੋਨ ਨੰਬਰ ਬੋਲ ਦਿਓ ਬਾਪੂ ਜੀ।
ਆਪਣਾ ਹੈਗਾ 97795 19378। ਪਿੰਡ ਮੇਰਾ ਹੈਗਾ ਬਹਿਮਣ ਕੌਰ ਸਿੰਘ, ਸਾਬੋ ਕੀ ਤਲਵੰਡੀ, ਦਮਦਮਾ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ। ਜੇ ਕਿਸੇ ਨੇ ਖਰੀਦਣੀਆਂ ਤਾਂ ਵੀ ਮੈਨੂੰ ਮਿਲੋ
97। ਠੀਕ ਹੈ ਜੀ।
ਤੇ ਵੇਚਣੀਆਂ ਤਾਂ ਵੀ ਮੈਂ ਲੈ ਸਕਦਾ। 97795 19378 ਮੇਰਾ ਨੰਬਰ ਹੈ।
ਕਿਸੇ ਵੀ ਵੀਰ ਨੇ ਜਾਨਵਰ ਖਰੀਦਣੇ ਨੇ ਬਰਬਰੀ ਨਸਲ ਦੇ ਜਾਂ ਹੋਰ ਕੋਈ ਵੀ, ਤਾਂ ਬਾਪੂ ਜੀ ਨਾਲ ਉਹਨਾਂ ਦੇ ਫੋਨ ਨੰਬਰ ਦੇ ਉੱਪਰ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਤੇ ਪਿੰਡ ਦਾ ਐਡਰੈਸ ਤੇ ਫੋਨ ਨੰਬਰ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰਤਾ। ਧੰਨਵਾਦ।
ਸ਼ੇਅਰ ਕਰਤਾ ਜੀ, ਬਹਿਮਣ ਕੌਰ ਸਿੰਘ ਹੈ ਜੀ, ਗੁਰਦੁਆਰਾ ਸਾਹਿਬ ਨੂੰ ਸਾਹਮਣੇ ਕੋਠੀ ਮੇਰੀ ਹੈ ਚਿੱਟੇ ਵਾਲੇ ਪਾਸੇ।
ਠੀਕ ਹੈ ਜੀ, ਓਕੇ। ਹਾਂਜੀ ਦੋਸਤੋ, ਇੱਧਰ ਇੱਕ ਵੀਰ ਹੋਰ ਜਿਹੜੇ ਜਾਨਵਰ ਲੈ ਕੇ ਆਏ ਹੋਏ ਨੇ ਬੀਟਲ ਨਸਲ ਦੇ, ਤੁਹਾਨੂੰ ਦਿਖਾਉਣੇ ਆ। ਪਹਿਲਾਂ ਬਰੀਡਰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬਰੀਡਰ ਹੈ ਜਿਹੜਾ, ਕੱਦ ਕਾਠ ਬਣੀ ਹੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਅੱਛਾ ਜੀ, ਕਿਹੜੇ ਪਿੰਡੋਂ ਆਏ ਆਪਾਂ?
ਭਾਗੀ ਬਾਂਦਰ ਦੇ।
ਭਾਗੀ ਬਾਂਦਰ ਤੋਂ। ਇਹ ਬਰੀਡਰ ਆਪਣਾ ਗਾ ਜੀ ਹੈ?
ਹਾਂ।
ਇਹ ਕਿਹੜਾ ਮਤਲਬ ਲਾਈਨ ਚੋਂ ਆ ਗਿਆ ਇਹ?
ਇਹ ਤਾਂ ਜੀ ਘਰੇ ਤਿਆਰ ਕਰਿਆ ਹੋਇਆ ਜੀ ਆਪਾਂ।
ਘਰੇ ਤਿਆਰ ਕਰਵਾਇਆ ਹੋਇਆ ਬਰੀਡਰ। ਠੀਕ ਆ। ਤੇ ਹੋਰ ਕਿਹੜੇ ਕਿਹੜੇ ਜਾਨਵਰ ਲੈ ਕੇ ਆਏ ਹੋ ਤੁਸੀਂ?
ਇੱਕ ਉਹ ਆਈ ਬੱਚਾ ਜੀ ਆਪਣੇ ਕੋਲ ਦੂਜਾ ਛੋਟਾ।
ਕਿਹੜੀ ਬੀਟਲ ਨਸਲ ਦੇ ਨੇ ਦੋਨੇ?
ਹਾਂ, ਬੀਟਲ ਨਸਲ ਦੀ ਹੈ ਜੀ ਦੋਨੇ।
ਕੀ ਰੇਟ ਕਰਦੇ ਹੋ ਇਹਦਾ ਤੁਸੀਂ?
ਰੇਟ ਆਪਾਂ ਜੀ ਇਹਦਾ ਆਪਾਂ ਦੋਨੇ ਆਪਾਂ ਲੱਖ ਲੱਖ ਰੁਪਈਆ ਮੰਗਦੇ ਦੋਨੇ ਹਾਂ, ਦੋਨੇ ਜਾਨਵਰ।
ਦੋਨੇ ਜਾਨਵਰਾਂ ਦਾ ਉਹਦਾ ਤੇ ਨਾਲੇ ਬਰੀਡਰ ਦਾ ਵਿੱਚ।
ਹਾਂਜੀ, ਦੋਨੇ ਜਾਨਵਰ ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਠੀਕ ਆ, ਬਾਕੀ ਮੌਕੇ ਤੇ ਜਿਹੜਾ ਮਾਨਤਾਨ ਹੋ ਜਾਊਗਾ। ਤੁਹਾਡਾ ਫੋਨ ਨੰਬਰ ਵੀਡੀਓ ਦੇ ਵਿੱਚ ਸ਼ੇਅਰ ਕਰ ਦਿਓ, ਨਾਲ ਤੁਹਾਡਾ ਐਡਰੈਸ ਬੋਲ ਦਿਓ।
95010 56824।
ਠੀਕ ਹੈ ਜੀ। ਪਿੰਡ ਆ ਭਾਗੀ ਬਾਂਦਰ ਬਾਈਆਂ ਦਾ। ਜੇ ਕਿਸੇ ਵੀਰ ਨੇ ਜਾਨਵਰ ਲੈਣਾਗਾ ਬੀਟਲ ਨਸਲ ਦਾ, ਤੁਸੀਂ ਦੇਖ ਸਕਦੇ ਹੋ ਬਰੀਡਰ ਵੀਡੀਓ ਦੇ ਵਿੱਚ, ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ।
ਹਾਂ।
ਧੰਨਵਾਦ। ਆ ਜਾ।